ਦੀ ਜਨਮ ਭੂਮੀ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲ ਨੂੰ ਜਾਂਦੇ ਹੋਏ ਆ ਕਿਵੇਂ ਕੰਮ ਕਰਨ ਦੇ ਲਈ ਪਹੁੰਚੇ ਨੇ। ਨਾਮ ਕੀ ਆ?
ਕੀ मेरा मनोज कुमार।
ਨਾਮ ਕੀ ਆ ਤੇਰਾ? ਹਾਂ, ਮਨੋਜ ਕੁਮਾਰ। ਕਿੱਥੋਂ ਆਇਆ?
यूपी से।
ਯੂਪੀ ਤੋਂ। ਕਦੋਂ ਆਇਆ?
कल आए थे।
ਕੱਲ੍ਹ ਆਏ ਸੀ। ਕਿਵੇਂ ਪਤਾ ਲੱਗਿਆ ਉਰੇ?
मेले के बारे में पता लग गया कि तीन साल तीन तीन साल के बाद मेला लगा।
ਪਤਾ ਲੱਗ ਜਾਂਦਾ ਹੈ, ਫਿਰ ਪਹੁੰਚ ਜਾਂਦਾ ਉੱਥੇ। ਅੱਛਾ, ਕੀ ਹੋਇਆ ਸੀ ਇੱਥੇ ਧਰਤੀ ਤੇ?
तो हम
ਇਤਿਹਾਸ ਕੀ ਹੈ ਇੱਥੇ ਦਾ?
नहीं मालूम है सर।
ਬਸ ਵੈਸੇ ਹੀ ਮੰਗਣ ਆ ਗਿਆ, ਬਸ ਪੈਸੇ ਤੱਕ ਮਤਲਬ ਆ। ਘਰ 'ਚ ਕੌਣ ਕੌਣ ਆ ਤੇਰੇ? ਘਰ 'ਚ ਕੌਣ ਕੌਣ ਆ?
घर पर मेरे मेरी फैमिली है, मेरे मेरे बच्चे हैं, चार बच्चे हैं।
ਫੈਮਿਲੀ 'ਚ ਕੌਣ ਕੌਣ ਆ? ਕਿੰਨੇ ਬੱਚੇ ਨੇ? ਸੰਸਥਾ 'ਚ ਅਨਾਥ ਆਸ਼ਰਮ 'ਚ ਤੈਨੂੰ ਭੇਜਣ ਲੱਗੇ ਆ, ਉੱਥੇ ਤੇਰਾ ਰਹਿਣ ਦਾ, ਖਾਣ ਦਾ, ਪੀਣ ਦਾ ਪ੍ਰਬੰਧ ਹੋਊਗਾ। ਤੇਰੇ ਬੱਚਿਆਂ ਨੂੰ ਵੀ ਉੱਥੋਂ ਬੁਲਾ ਲਾਂਗੇ।
नहीं नहीं बोले बोलिए।
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਪਹਿਲਾਂ ਗੱਲ ਸੁਣ। ਤੇਰੇ ਬੱਚਿਆਂ ਨੂੰ ਵੀ ਬੁਲਾ ਲਾਂਗੇ ਉੱਥੋਂ, ਠੀਕ ਆ? ਪੜ੍ਹਾਈ ਦਾ ਪ੍ਰਬੰਧ ਵੀ ਹੋਊਗਾ ਉਰੇ ਹੀ, ਠੀਕ ਆ? ਉਰੇ ਹੀ ਕਰ ਦਿੰਦੇ ਆ। ਤੁਸੀਂ ਬਾਰ-ਬਾਰ ਐਵੇਂ ਔਖੇ ਹੁੰਦੇ ਹੋ ਪੰਜਾਬ ਆ ਕੇ, ਤੁਹਾਨੂੰ ਪੱਕਾ ਹੀ ਰੱਖ ਲੈਂਦੇ ਆ।
नहीं नहीं नहीं, हम लोग नहीं रहेंगे पक्के। हम लोग जा रहे हैं।
ਨਹੀਂ, ਆਹ ਜੇਬਾਂ ਭਰੀਆਂ ਨੇ, ਕਿੰਨੇ ਪੈਸੇ ਇਕੱਠੇ ਕੀਤੇ ਨੇ ਉਰੋਂ?
कहाँ पैसा इकट्ठा हुआ है?
ਕਿੰਨੇ ਇਕੱਠੇ ਕੀਤੇ ਨੇ ਉਰੋਂ?
सुबह से अभी तो इतने तो कमाए, क्या हुआ है? कुछ नहीं हुआ है।
ਇਹ ਥੋੜੇ ਨੇ?
क्या तो जा तो जा
ਸਵੇਰ ਦੇ ਕਹਿੰਦੇ ਇਹੀ ਕਮਾਈ ਨੇ। ਇਹਦੀ ਪਰਚੀ ਪਰਚੀ ਕਟਾ ਲੈ ਜਾਂ ਸੇਵਾ ਪੈ ਜਾਵੇ ਤੇਰੀ। ਅਰਦਾਸ ਕਰਕੇ ਮੇਰੇ ਤੋਂ ਜਿਹੜੀਆਂ ਗਲਤੀਆਂ ਹੋਈਆਂ ਨੇ ਕਿ ਅੱਗੇ ਤੋਂ ਨਹੀਂ ਮੈਂ ਕਰਦਾ। ਉਧਰ ਨੂੰ ਹੱਥ ਜੋੜ ਕੇ ਅਰਦਾਸ ਕਰ ਲੈ, ਕਹਦੇ ਅੱਗੇ ਤੋਂ ਤੇਰੇ ਦਰ ਤੇ ਭੀਖ ਨਹੀਂ ਮੰਗਦਾ। ਕਹਿ ਤੂੰ ਦੇਣੇ ਵਾਲਾ, ਉਹ ਤੋਂ ਮੰਗ ਜਿਹੜਾ ਮੰਗਣਾ ਜੀ, ਜਿਹੜਾ ਸਾਰੀ ਦੁਨੀਆ ਨੂੰ ਦੇਣੇ ਵਾਲਾ। ਉਰੇ ਆ, ਉਰੇ। ਤੂੰ ਅਜੇ ਉਰੇ ਘੁੰਮੀ ਜਾਂਦਾ। ਉਰੇ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਹੁਣ ਤੂੰ ਐ ਜਾਣਾ ਨਹੀਂ ਹੈਗਾ ਸਹੀ ਸਲਾਮਤ। ਜਨਮ ਭੂਮੀ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲ ਨੂੰ ਜਾਂਦੇ ਹੋਏ ਆ ਕਿਵੇਂ ਕੰਮ ਕਰਨ ਦੇ ਲਈ ਪਹੁੰਚੇ ਨੇ। ਹਾਂ ਵੀ, ਕੀ ਨਾਮ ਆ ਤੇਰਾ? ਨਾਮ ਕੀ ਆ?
की मेरा मनोज कुमार।
ਨਾਮ ਕੀ ਆ ਤੇਰਾ? ਹਾਂ, ਮਨੋਜ ਕੁਮਾਰ। ਕਿੱਥੋਂ ਆਇਆ?
यूपी से।
ਯੂਪੀ ਤੋਂ। ਕਦੋਂ ਆਇਆ?
कल आए थे।
ਕੱਲ੍ਹ ਆਏ ਸੀ। ਕਿਵੇਂ ਪਤਾ ਲੱਗਿਆ ਉਰੇ?
मेले के बारे में पता लग गया कि तीन साल तीन तीन साल के बाद मेला लग रहा है।
ਪਤਾ ਲੱਗ ਜਾਂਦਾ ਹੈ, ਫਿਰ ਪਹੁੰਚ ਜਾਂਦਾ ਉੱਥੇ। ਅੱਛਾ, ਕੀ ਹੋਇਆ ਸੀ ਇੱਥੇ ਧਰਤੀ ਤੇ?
तो हम
ਇਤਿਹਾਸ ਕੀ ਹੈ ਇੱਥੇ ਦਾ?
नहीं मालूम है सर।
ਬਸ ਵੈਸੇ ਹੀ ਮੰਗਣ ਆ ਗਿਆ, ਬਸ ਪੈਸੇ ਤੱਕ ਮਤਲਬ ਆ। ਹੈਂ?
तो इतिहास के बारे में नहीं मालूम है।
ਨਹੀਂ, ਤੁਸੀਂ ਕੀ ਮਰਿਆਦਾ ਦਾ ਧਿਆਨ ਰੱਖੋਗੇ? ਤੁਹਾਨੂੰ ਇਤਿਹਾਸ ਹੀ ਨਹੀਂ ਪਤਾ, ਉਰੇ ਮੰਗਣ ਆ ਜਾਂਦੇ ਹੋ ਇਕੱਲਾ ਤੁਸੀਂ।
जब कोई बताएगा तब हम लोग है।
ਕੀ ਕਮੀ ਆ ਤੇਰੇ 'ਚ? ਕੀ ਕਮੀ ਆ? ਹੱਥ ਨਹੀਂ ਹੈਗਾ ਇਕੱਲਾ?
जी नहीं नहीं।
ਬਥੇਰੀ ਦੁਨੀਆ ਦੇ ਦੋਏ ਹੱਥ ਨਹੀਂ ਹੈਗੇ, ਉਹ ਮਿਹਨਤ ਕਰਦੇ ਨੇ ਤਾਂ ਵੀ।
हम्म, सही बात है।
ਘਰ 'ਚ ਕੌਣ ਕੌਣ ਆ ਤੇਰੇ? ਘਰ 'ਚ ਕੌਣ ਕੌਣ ਆ?
घर पर मेरे मेरी फैमिली है, मेरे मेरे बच्चे हैं, चार बच्चे हैं।
ਫੈਮਿਲੀ 'ਚ ਕੌਣ ਕੌਣ ਆ? ਕਿੰਨੇ ਬੱਚੇ ਨੇ? ਕੀ ਕਰਦੇ ਨੇ ਉਹ?
वो पढ़ते लिखते हैं।
ਕਿੰਨੀ ਉਮਰ ਆ ਬੱਚੇ ਦੀ, ਵੱਡੇ ਬੱਚੇ ਦੀ?
एक का पाँच साल है, एक का सात साल है।
ਸੱਤ ਸਾਲ ਦਾ ਬੱਚਾ ਕਿਹੜੇ ਸਕੂਲ 'ਚ ਪੜ੍ਹਦਾ?
जी अब बिहार में, यूपी में पढ़ता है।
ਕਿੱਥੇ ਸਕੂਲ 'ਚ ਪੜ੍ਹਦਾ ਉਹ? ਅੱਛਾ, ਤੂੰ ਇੰਨੀ ਦੂਰ ਆਇਆ, ਕਿਰਾਇਆ ਕਿਹਨੇ ਦਿੱਤਾ ਤੈਨੂੰ ਫਿਰ?
जी।
ਕਿੰਨਾ ਕਿਰਾਇਆ ਲੱਗਿਆ ਆਉਣ ਦੇ ਲਈ?
सर किराए ऐसे आते हैं, हम लोग नहीं किराया नहीं देते हैं।
ਚੱਲ ਠੀਕ ਆ, ਤੈਨੂੰ ਹੁਣ ਭੇਜ ਦਿੰਦੇ ਆ, ਠੀਕ ਆ। ਉਰੇ ਤੇਰਾ ਰਹਿਣ ਦਾ ਪ੍ਰਬੰਧ ਕਰ ਦਿੰਦੇ ਆ ਸੰਸਥਾ 'ਚ, ਅਨਾਥ ਆਸ਼ਰਮ 'ਚ ਤੈਨੂੰ ਭੇਜਣ ਲੱਗੇ ਆ। ਉੱਥੇ ਤੇਰਾ ਰਹਿਣ ਦਾ, ਖਾਣ ਦਾ, ਪੀਣ ਦਾ ਪ੍ਰਬੰਧ ਹੋਊਗਾ। ਤੇਰੇ ਬੱਚਿਆਂ ਨੂੰ ਵੀ ਉੱਥੋਂ ਬੁਲਾ ਲਾਂਗੇ।
नहीं नहीं बोले बोलिए।
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਪਹਿਲਾਂ ਗੱਲ ਸੁਣ। ਤੇਰੇ ਬੱਚਿਆਂ ਨੂੰ ਵੀ ਬੁਲਾ ਲਾਂਗੇ ਉੱਥੋਂ, ਠੀਕ ਆ। ਪੜ੍ਹਾਈ ਦਾ ਪ੍ਰਬੰਧ ਵੀ ਹੋਊਗਾ ਉਰੇ ਹੀ, ਠੀਕ ਆ, ਉਰੇ ਹੀ ਕਰ ਦਿੰਦੇ ਆ। ਤੁਸੀਂ ਬਾਰ-ਬਾਰ ਐਵੇਂ ਔਖੇ ਹੁੰਦੇ ਹੋ ਪੰਜਾਬ ਆ ਕੇ, ਤੁਹਾਨੂੰ ਪੱਕਾ ਹੀ ਰੱਖ ਲੈਂਦੇ ਆ।
नहीं नहीं नहीं, हम लोग नहीं रहेंगे पक्के, हम लोग जा रहे हैं।
ਨਹੀਂ, ਆਹ ਜੇਬਾਂ ਭਰੀਆਂ ਨੇ, ਕਿੰਨੇ ਪੈਸੇ ਇਕੱਠੇ ਕੀਤੇ ਨੇ ਉਰੋਂ?
कहाँ पैसा इकट्ठा हुआ है?
ਕਿੰਨੇ ਇਕੱਠੇ ਕੀਤੇ ਨੇ ਉਰੋਂ?
सुबह से अभी तो इतने तो कमाए, क्या हुआ है? कुछ नहीं हुआ है।
ਇਹ ਥੋੜੇ ਨੇ, ਸਵੇਰ ਦੇ ਕਹਿੰਦਾ ਇਹੀ ਕਮਾਏ ਨੇ।
क्या तो जा तो ज़्यादा है,
ਕੀ ਮਿਹਨਤ ਕੀਤੀ ਆ ਤੈਂ ਉਰੇ? ਕੀ ਮਿਹਨਤ ਕੀਤੀ ਆ ਆਹ ਕਮਾਈ ਨੂੰ?
यही तो है। आपके सामने बैठे हुए हैं,
ਕੀ ਮਿਹਨਤ ਕੀਤੀ ਆ ਦੱਸ? ਮਿਹਨਤ ਕੀ ਕੀਤੀ ਆ ਤੈਂ ਆ ਕੇ ਉਰੇ?
यही बैठे हुए दूसरे दूसरे क्या कर रहे हैं।
ਭੀਖ ਮੰਗੀ ਆ?
हाँ जी हाँ।
ਚੱਲ ਆ ਜਾ ਕੇ, ਇਹ ਗੋਲਕ ਚ ਪਾਉਣੇ ਨੇ ਕਿ ਹੁਣ ਥਾਣੇ ਜਾਣਾ ਪਹਿਲਾਂ ਦੱਸ?
थाने ले जाइएगा, गोल गोल की ओर में बात दीजिए।
ਇਹ ਗੁਰੂ ਦੀ ਗੋਲਕ ਚ ਪਾਉਣੇ ਨੇ ਕਿ ਥਾਣੇ ਜਾਣਾ? ਚੱਲ ਨਾਲ ਚਾਪ ਪਾ ਦੂੰ, ਤੇਰਾ ਕੋਈ ਮਾੜਾ ਮੋਟਾ ਪੁੰਨ ਹੋਵੇ। ਹੈ ਚੰਗਾ ਭਲਾ ਤੁਰਦਾ ਫਿਰਦਾ, ਕੀ ਨੀਤ ਹੈਗਾ ਤੇਰੇ 'ਚ?
चलो ठीक
ਯੂਪੀ ਤੋਂ ਆ ਗਿਆ ਤੂੰ ਪੈਸੇ ਲਾ ਕੇ ਉਰੇ ਮੰਗਣ ਵਾਸਤੇ, ਹੈਂ? ਧਰਤੀ ਤੇ ਤੈਨੂੰ ਪਤਾ ਨਹੀਂ ਕੀ ਹੋਇਆ ਕੀ ਸੀਗਾ?
नहीं बताइएगा तभी तो जानकारी होगा हम लोग को। कुछ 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 बताइए
ਆ ਜਾਣਕਾਰੀ ਹੈ ਤੈਨੂੰ, ਪੈਸੇ ਦਾ ਜਾਣਕਾਰੀ ਹੋ ਗਿਆ ਵੀ ਪੈਸੇ ਮੰਗਣੇ ਨੇ ਉਰੇ ਆ ਕੇ, ਹੋਰ ਤੈਨੂੰ ਜਾਣਕਾਰੀ ਨਹੀਂ ਹੈਗਾ। ਉਹ ਤੈਨੂੰ ਜਾਣਕਾਰੀ ਅਸੀਂ ਦਈਏ, ਹੈਂ? ਕੀ ਤੇਰਾ ਚੰਗਾ ਭਲਾ ਤੁਰਦਾ ਫਿਰਦਾ, ਤੂੰ ਕੰਮ ਕਰ ਨਹੀਂ ਸਕਦਾ ਕੋਈ? ਆਪਣਾ ਮਕਾਨ ਆ ਤੇਰਾ?
जी।
ਮਕਾਨ ਆਪਣਾ, ਜ਼ਮੀਨ ਹੈਗੀ ਆ?
वही मकान भर के है, ज़मीन नहीं है।
ਜ਼ਮੀਨ ਕਿੰਨੀ ਆ?
ज़मीन होता तो यहाँ लोग हम हम लोग थोड़े आते।
ਅੱਛਾ, ਵੀ ਮਤਲਬ ਜੇ ਜ਼ਮੀਨ ਹੁੰਦੀ ਫੇਰ ਨਹੀਂ ਆਉਣਾ ਸੀ ਤੂੰ, ਜ਼ਮੀਨ ਨਹੀਂ ਹੈਗੀ ਤਾਂ ਮੰਗਣ ਆਇਆ ਹੈ।
जी हाँ
ਤੈਨੂੰ ਨਾਲੇ ਦੱਸਤਾ, ਹੁਣ ਤਾਂ ਤੂੰ ਆਹ ਸੇਵਾ ਪਾ ਕੇ ਸਰ ਜਾਏਗਾ ਤੇਰਾ, ਜੇ ਹੁਣ ਦੁਬਾਰੇ ਫੜ ਲਿਆ ਫਿਰ ਤੇਰੇ ਪੱਕਾ ਪੈਂਚਰ ਲਾਵਾਂਗੇ ਤੇਰਾ।
ठीक है जी, ठीक है ठीक है
ਸਾਹਿਬ ਦੇ ਗੁਰੂ ਘਰ ਤੇ ਤੂੰ ਫਿਰਦਾ ਨਾ, ਇਹਨਾਂ ਨੇ ਸਾਨੂੰ ਮਿਹਨਤ ਕਰਨ ਦੇ ਲਈ ਸਿਖਾਇਆ ਸਿੱਖਾਂ ਨੂੰ।
जी। आ, अच्छा
ਤੁਸੀਂ ਉਰੇ ਆ ਕੇ ਫ੍ਰੀ 'ਚ ਪੈਸੇ ਕਮਾਉਣ ਲੱਗ। ਆਹ ਬੰਦੇ ਨਹੀਂ ਮਿਹਨਤ ਕਰਨਾ, ਇਹ ਵੀ ਤਾਂ ਤੇਰੇ ਉੱਧਰੋਂ ਹੀ ਆਇਆ ਹੋਣਾ, ਇਹ ਨਹੀਂ ਮਿਹਨਤ ਕਰਦੇ। ਕੱਢ ਲੈ ਸਾਰੇ, ਕੱਢ ਲੈ। ਆ ਉਧਰ ਉਹ ਬੈਠੇ ਆ ਬਾਬਾ ਜੀ ਕੋਲ ਫੜਾ। ਬਾਬਾ ਜੀ ਇਹਦੀ ਪਰਚੀ ਪਰਚੀ ਕਟਾ ਲੈ ਜਾਂ ਸੇਵਾ ਪੈ ਜਾਵੇ ਤੇਰੀ। ਅਰਦਾਸ ਕਰ ਕੇ ਮੇਰੇ ਤੋਂ ਜਿਹੜੀਆਂ ਗਲਤੀਆਂ ਹੋਈਆਂ ਨੇ ਕਿ ਅੱਗੇ ਤੋਂ ਨਹੀਂ ਮੈਂ ਕਰਦਾ। ਉਧਰ ਨੂੰ ਹੱਥ ਜੋੜ ਕੇ ਅਰਦਾਸ ਕਰ ਲੈ, ਕਹਦੇ ਅੱਗੇ ਤੋਂ ਤੇਰੇ ਦਰ ਤੇ ਭੀਖ ਨਹੀਂ ਮੰਗਦਾ। ਕਹਿ ਤੂੰ ਦੇਣੇ ਵਾਲਾ, ਉਹ ਤੋਂ ਮੰਗ ਜਿਹੜਾ ਮੰਗਣਾ ਜੀ, ਜਿਹੜਾ ਸਾਰੀ ਦੁਨੀਆ ਨੂੰ ਦੇਣੇ ਵਾਲਾ।
देने वाला आप सर मेरे को आप पर भरोसा रखो। विश्वास रखो।
ਅੱਗੇ ਤੋਂ ਕਿਸੇ ਗੁਰਦੁਆਰਾ ਸਾਹਿਬ 'ਚ ਭੀਖ ਨਹੀਂ ਮੰਗਣੀ, ਠੀਕ ਆ? ਸਾਡੇ ਮਰਿਆਦਾ ਨਹੀਂ ਹੈਗੀ ਇਹ ਭੀਖ ਦੇਣ ਦੀ। ਤੇਰਾ ਕੋਈ ਚੰਗਾ ਕਰਮ ਸੀਗਾ, ਤੇਰੀ ਲਾਗੀ ਸੇਵਾ ਹੁਣ ਦਿਖਣਾ ਨਹੀਂ ਚਾਹੀਦਾ। ਹੁਣ ਤਾਂ ਤੇਰਾ ਸੇਵਾ ਦੇ ਕੇ ਛੱਡ ਗਿਆ, ਗਾਹਾਂ ਨੂੰ ਅਸੀਂ ਪੱਕੀ ਫਿਰ ਕਾਰਵਾਈ ਕਰਾਂਗੇ, ਠੀਕ ਆ? ਕਮਾਈ ਤਾਂ ਤਾਂ ਹੋਰ ਵੀ ਕੀਤੀ ਆ ਮੈਨੂੰ ਪਤਾ, ਪਰ ਤੈਨੂੰ ਹੁਣ ਚੱਲ ਇੰਨਾ ਕੁ ਦੰਡ ਬਹੁਤ ਆ, ਪਰ ਹੁਣ ਗਾਹਾਂ ਤੋਂ ਉਰੇ ਤੁਰ ਜਾ ਆਪਣਾ, ਠੀਕ ਆ? ਆ ਲੈ ਫੜ।
ਇੱਕ ਸੌ ਇੱਕ ਸੌ ਅੱਸੀ ਰੁਪਏ ਦੀ, ਚੱਲ ਆਪਾਂ ਦੋ ਸੌ ਦੀ ਕੱਟਤੀ, ਕੋਈ ਗੱਲ ਨਹੀਂ।
ਬਸ ਠੀਕ ਹੈ ਜੀ, ਚਲੋ।
ਵੀਹ ਰੁਪਏ ਮੈਂ ਪਾ ਦੂੰਗਾ।
ਮਹਾਰਾਜ ਅੱਗੇ ਅਰਦਾਸ ਬੇਨਤੀ ਕਰ, ਉਹਨਾਂ ਤੋਂ ਮੰਗ, ਤੈਨੂੰ ਸਭ ਕੁਝ ਮਿਲੂਗਾ, ਠੀਕ ਆ? ਪਰ ਆਹ ਸਾਡੇ ਗੁਰੂ ਘਰਾਂ ਦੀ ਮਰਿਆਦਾ ਨਾ ਖਰਾਬ ਕਰੋ। ਸਾਡੇ ਸਿੱਖ ਧਰਮ 'ਚ ਇਹ ਮਰਿਆਦਾ ਨਹੀਂ ਹੈਗੀ ਭੀਖ ਮੰਗਣ ਦੀ। ਸਾਡੇ ਤਾਂ ਗੁਰੂ ਸਾਹਿਬ ਨੇ ਮਿਹਨਤ ਕਰਨਾ, ਕਿਰਤ ਕਰਨਾ ਦੱਸਿਆ ਹੈਗਾ, ਤੁਸੀਂ ਉਰੇ ਆ ਕੇ ਭੀਖ ਮੰਗਣ ਲੱਗੇ।
ਨਹੀਂ ਕਰਨਾ, ਲੰਗਰ ਫ੍ਰੀ ਛਕੀ ਜਾਓ, ਚਾਹੇ ਸਾਲ ਛਕ ਲਓ।
ਮਿਲਦਾ ਜੀ, ਕੋਈ ਨਹੀਂ ਰੋਕਦਾ। ਲੰਗਰ ਜਿੰਨਾ ਮਰਜ਼ੀ ਛਕ, ਚਾਹ ਪੀ, ਲੰਗਰ ਛਕ, ਰਹਿਣ ਦਾ ਪ੍ਰਬੰਧ ਆ ਤੇਰਾ, ਸਾਰਾ ਕੁਝ ਪ੍ਰਬੰਧ ਆ, ਪਰ ਇਹ ਕੰਮ ਨਹੀਂ ਕਰਨਾ। ਚੱਲ ਜਾ ਜਾ ਹੁਣ। ਜਾ ਬਸ। ਸੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਖੜੇ ਹਾਂ। ਸੰਗਤ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਇਹਨਾਂ ਤੇ ਤਰਸ ਨਾ ਖਾਓ। ਇਹ ਸਿਰਫ ਇਹਨਾਂ ਦੀ ਦੁਕਾਨਦਾਰੀ ਹੀ ਤਰਸ ਖਵਾਉਣ ਦੀ ਹੈ। ਤੁਹਾਨੂੰ ਤਰਸ ਆਊਗਾ ਤਾਂ ਤੁਸੀਂ ਇਹਨਾਂ ਨੂੰ ਪੈਸੇ ਦੇਵੋਗੇ। ਸੋ ਜੇਕਰ ਦਾਨ ਕਰਨਾ ਚੰਗੀ ਜਗ੍ਹਾ ਤੇ ਕਰੋ, ਜਿੱਥੇ ਤੁਹਾਡਾ ਦਾਨ ਲੇਖੇ ਵੀ ਲੱਗੇ, ਤੁਹਾਡਾ ਪੈਸਾ ਲੇਖੇ ਵੀ ਲੱਗੇ। ਕਾਰ ਸੇਵਾ ਚੱਲ ਰਹੀ ਹੈ, ਕਿੰਨੇ ਵੱਡੇ ਪ੍ਰਬੰਧ ਚੱਲ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਇਹ ਕਾਰ ਸੇਵਾ ਤੁਹਾਡੇ ਸਹਿਯੋਗ ਨਾਲ ਹੈ। ਉਹ ਬੰਦੇ ਨੂੰ ਦਾਨ ਦੇਣ ਦਾ, ਭੀਖ ਦੇਣ ਦਾ ਕੀ ਫਾਇਦਾ ਜਿਹਨੇ ਤੁਹਾਡੇ ਗਲਤ ਪਾਸੇ ਪੈਸਾ ਵਰਤਣਾ। ਸੇਵਾ 'ਚ ਲਾਓ, ਤੁਹਾਡਾ ਦਿੱਤਾ ਦਾਨ ਕਿਸੇ ਲੇਖੇ ਵੀ ਲੱਗੇ, ਕਿ ਨਹੀਂ ਬਾਬਾ ਜੀ?
ਬਿਲਕੁਲ ਜੀ ਬਿਲਕੁਲ। ਗੁਰੂ ਘਰ ਦੀ ਸਰਾਂ ਬਣ ਰਹੀ ਹੈ, ਪੰਜ ਸੌ ਕਮਰਾ ਏਸੀ।
ਅੱਛਾ ਜੀ।
ਹਾਂਜੀ, ਆ ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸ।
ਇਹ ਲੋਕ ਨਾ ਆਪਣੇ ਤਰਸ ਖਾ ਕੇ ਇਹੋ ਜਿਹੇ ਦੇ ਦਿੰਦੇ ਨੇ, ਤਾਂ ਫਿਰ ਤੁਹਾਨੂੰ ਪਤਾ ਹੀ ਕੀ ਵਰਤਦੇ ਨੇ, ਗਲਤ ਕੰਮਾਂ 'ਚ ਵਰਤਦੇ ਨੇ ਤਾਂ ਪੈਸੇ।
ਸੇਵਾ ਗੁਰੂ ਘਰ ਕਰੋ। ਨਾਲੇ ਜਿਹੜੀ ਇਹ ਲੱਗੀ ਹੈ ਲੇਖੇ ਲੱਗ ਜਾਣੀ ਬਾਬਾ ਜੀ।
ਹਾਂਜੀ, ਉਹ ਤਾਂ ਬੰਦਾ ਪਾਪਾਂ ਦਾ ਭਾਗੀ ਬਣੂਗਾ ਇਹ ਜਿਹੇ ਨੂੰ ਦੇ ਕੇ ਤਾਂ ਜੀ। ਸੋ ਬੇਨਤੀ ਹੈ ਜੀ, ਜੇ ਤੁਸੀਂ ਭੀਖ ਦੇਣੋਂ ਹਟੋਗੇ ਇਹ ਤਾਂ ਕੰਮ ਰੁਕਣਾਗਾ, ਨਹੀਂ ਤਾਂ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਭਿਆਨਕ ਹੋ ਸਕਦਾ। ਇਹ ਕੰਮ ਜਿਵੇਂ ਵੱਧ ਰਿਹਾ ਦਿਨ ਪਰ ਦਿਨ। ਹਾਲਾਂਕਿ ਤੁਹਾਡੇ ਯਤਨਾਂ ਸਦਕਾ ਤੁਸੀਂ ਜੋ ਵੀਡੀਓ ਸ਼ੇਅਰ ਵਗੈਰਾ ਕਰਦੇ ਹੋ, ਸਪੋਰਟ ਕਰਦੇ ਹੋ, ਹੌਸਲਾ ਦਿੰਦੇ ਹੋ, ਉਹਦੇ ਨਾਲ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਸੁਚੇਤ ਹੋਈ ਹੈ ਸੰਗਤ ਅਤੇ ਅੱਗੇ ਨਾਲੋਂ ਘੱਟ ਵੀ ਗਏ ਨੇ ਲੋਕ ਭੀਖ ਦੇਣੋਂ। ਪਰ ਜਿਨ੍ਹਾਂ ਨੂੰ ਨਹੀਂ ਵੀ ਪਤਾ ਉਹਨਾਂ ਤੱਕ ਜ਼ਰੂਰ ਵੀਡੀਓ ਭੇਜਿਆ ਕਰੋ, ਕਿਉਂਕਿ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਵੀ ਅਗਲਾ ਇਸ ਤਰ੍ਹਾਂ ਦੀ ਗਲਤੀ ਕਰ ਬੈਠਾ ਬੈਠਦਾ ਹੈਗਾ। ਸੋ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਰੇ ਆ, ਉਰੇ ਤੂੰ ਅਜੇ ਉਰੇ ਘੁੰਮੀ ਜਾਂਦਾ। ਉਰੇ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਹੁਣ ਤੂੰ ਐਂ ਜਾਣਾ ਨਹੀਂ ਹੈਗਾ ਸਹੀ ਸਲਾਮਤ। ਉਰੇ ਆ, ਇੱਧਰ ਆ, ਇੱਧਰ। ਸੁਣਦਾ ਨਹੀਂ ਤੈਨੂੰ?
तो घर जाने
ਬਿਹਾਰ ਤੋਂ ਵਾਪਸ ਸਪੈਸ਼ਲ ਮੰਗਣ ਵਾਸਤੇ ਆਇਆ, ਭੀਖ ਮੰਗਣ ਜੀ।
तो घर जाने के लिए कोई किराया उराया चाहिए ना।
ਇਸ ਕਰਕੇ ਬਹੁਤ ਬੈਠੇ ਉਧਰ ਮੰਗਣ ਵਾਲੇ।
ਸਾਰਿਆਂ ਤੇ ਕਾਰਵਾਈ ਕਰਕੇ ਆਏ ਜੀ, ਇਹਨੂੰ ਬਸ ਛੱਡਤਾ ਮੈਂ, ਚੱਲ ਹੱਥ ਨਹੀਂ ਹੈਗਾ, ਇਹ ਹਟਦਾ ਹੀ ਨਹੀਂ ਹੈਗਾ। ਪਰ ਹੁਣ ਉਰੇ ਬਾਜ਼ਾਰ 'ਚ ਤੰਗ ਕਰਨ ਲੱਗ ਗਿਆ ਲੋਕਾਂ ਨੂੰ। ਲੰਘ ਜਾ ਆਪਣਾ, ਠੀਕ ਆ। ਓਏ ਆਉਂਦੇ ਵੇ ਤਾਂ ਤੂੰ ਕਹਿੰਦਾ ਮੈਂ ਫ੍ਰੀ ਆਇਆ, ਹੁਣ ਤੂੰ ਕਹਿੰਦਾ ਮੈਨੂੰ ਕਿਰਾਇਆ ਚਾਹੀਦਾ। ਮੈਂ ਤੇਰੇ ਪਿੱਛੇ ਪਿੱਛੇ ਹੀ ਆ। ਹੁਣ ਸਿੱਧਾ ਚੱਲ ਜਾ। ਅੱਛਾ।